ਇਹਨਾਂ ਨੂੰ ਇਹਨਾਂ ਨੂੰ ਇਹਨਾਂ ਦੇ ਅਸਲੀ ਟਿਕਾਣੇ ਤੱਕ ਪਹੁੰਚਾਉਣਾ ਚਾਹੀਦਾ ਹੈ ਕਿ ਇੱਕ ਪਿੰਡੋਂ ਕੱਢ ਕੇ ਕਿ ਹੋਰ ਥੋੜ੍ਹਾ ਦੂਰ ਅੱਗੇ ਲਾਗੋ ਆਜੋ ਭਾਈ ਆਹ ਜੋ ਆਹ ਵੇਖੋ ਜੀ ਆ ਆਜੋ ਇਹ ਜਿਆ ਪੈਣਾ ਦਰ ਹਟੋਟੇ ਆ ਵੀਨਾ ਉਹ ਅੱਜ ਕੇ ਚੱਲ ਹੋਣਾ ਭੋਰਾ ਜਿੰਨਾ ਨਹੀਂ ਆਵੇ ਕੋ ਚਿਹਰਾ ਭੋਰਾ ਜਿੰਨਾ ਨਹੀਂ ਚਿਹਰੇ ਤੇ ਹੈਗਾ ਉਹ ਜੀ ਗੱਲਬਾਤ ਵੀ ਐਡਾ ਵੱਡਾ ਤਸਕਰੀ ਕਰਦੀ ਜੋ ਡਰਦੀ ਨਹੀਂ ਜਮਾ ਯਾਰ ਭੋਰਾ ਜਿੰਨਾ ਨਹੀਂ ਡਰਿਆਗਾ ਕੋਈ ਨਾ ਕੋਈ ਮੇਰੇ ਮਰਜ਼ੀ ਪਰਚੇ ਕਰਾ ਦੋ ਇਹ ਹੋਰ ਤੇਜੀ ਬਲੂ ਚੱਲਦਾ ਵਿੱਚ ਪ੍ਰਸ਼ਾਸਨ ਜਾ ਪਰਚਾ ਕਰੇ ਜਾਂ ਹੀ ਰੋਡ ਬੰਦ ਕਰਾਂਗਾ ਲੜਕੀਆਂ ਦਾ ਧੰਦਾ ਕਰਦੀ ਸੀ ਨਾ ਤੂੰ ਆ ਵੇਖੋ ਜੀ ਆ ਧੰਦਾ ਕਰਦੀ ਸੀ ਕੁੜੀਆਂ ਲਿਆ ਕੇ ਵੇਚਦੀ ਸੀ ਕਤਲ ਦੇ ਕੇਸ ਫਲਾਦ ਕਰਦੇ ਕੇਸ ਤੇ ਵੀਡੀਓ ਨੂੰ ਵੱਤ ਵਤ ਸ਼ੇਅਰ ਕੀਤੀ ਆਓ ਜੀ ਪਿੰਡ ਆ ਫਲੂਰ ਜ਼ਿਲ੍ਹਾ ਫਰੀਪਰਾ ਉਰੇ ਚਲੋ ਯਾਰ ਤੋਤਰਗਾ ਪਰ ਤਾਂ ਕਿ ਜੀ ਪਹਿਲੇ ਮੈਂ ਇਹਨਾਂ ਦਾ ਗਾਣਾ ਨਹੀਂ ਹਾਂ ਜੀ ਸਹੀ ਗੱਲ ਪ੍ਰਸ਼ਾਸਨ ਨੂੰ ਇੱਕ ਬੇਨਤੀ ਕਰਨੀ ਚਾਹੁੰਦੇ ਆਂ ਵੀ ਪ੍ਰਸ਼ਾਸਨ ਨੇ ਇੱਥੇ ਬੰਦੀ ਕਾਰਵਾਈ ਕਰੇ ਨਹੀਂ ਅਸੀਂ ਹਾਈਵੇ ਜਿਹੜਾ ਉਹਨੂੰ ਜਾਮ ਕਰਾਂਗੇ ਅਸੀਂ ਉਸ ਬੰਦੇ ਨੂੰ ਅਨਸਾਰ ਆ ਜਿਹੜਾ ਉਹ ਦਵਾ ਕੇ ਰਵਾਂਗੇ ਬਿਲਕੁਲ ਬਿਲਕੁਲ ਵੀ ਦੇਖ ਪੁੱਛਾਂਗੇ ਇੱਥੇ ਖਲਾਸੇ ਹੋਏ ਆ ਕਿ ਕਤਲ ਵੀ ਆਏ ਨੇ ਕਿਸੇ ਦਾ ਕਤਲ ਵੀ ਕੀਤਾ ਜੀ ਆਪੇ ਪੁੱਛ ਲੈਂਦੇ ਆ ਤੁਸੀਂ ਮੈਂ ਤਾਂ ਹਾਂ ਜੋ ਆਪਰੇ ਇਹ ਨਹੀਂ ਕਿ ਬਲਾਤਕਾਰ ਵੀ ਬਲਾਤਕਾਰ ਵੀ ਇਹਨੇ ਕਰਵਾਇਆ ਵਾ ਕੋਈ ਨਿਕਲ ਮਾਰਾ ਪੰਜਾਬ ਦੇ ਵਿੱਚ ਕਿਸੇ ਪਿੰਡ ਚ ਥਾਣਾ ਦਿੱਤੀ ਜਾਵੇ ਇਸ ਨੂੰ ਇਹਦਾ ਗੰਦਾ ਟਿਕਾਣਾ ਕਾਨੂੰਨਨ ਤੌਰ ਤੇ ਕਿਸੇ ਜੇਲ੍ਹ ਦੇ ਵਿੱਚ ਕਿਸੇ ਕਿਉਂਕਿ ਸਮਾਜ ਦੇ ਵਿੱਚ ਫਿਰ ਦੁਬਾਰਾ ਗੰਦ ਪਾਉਣ ਤੇ ਲੈ ਕੇ ਨਾ ਰਵੇ ਜਿੰਨਾ ਇਸ ਨੇ ਸਮਾਜ ਦੇ ਵਿੱਚ ਗੰਦ ਪਾਇਆ ਆ ਆ ਮਾੜਾ ਨਹੀਂ ਉਹ ਨਾ ਕਿਹਾ ਖੁੱਲੀ ਖੁੱਲੀ ਲੈ ਉਹ ਖੁੱਲੀ ਥਾਂ ਤੇ ਨਹੀਂ ਐਡੀਆਂ ਗੱਲਾਂ ਨਹੀਂ ਹੁੰਦੀਆਂ ਕਿਸੇ ਦੀ ਧੀ ਦੇ ਕਿਸੇ ਤੋਂ ਹੁੰਦੀ ਉਹ ਲੱਗੀ ਨੂੰ ਲੈ ਕੇ ਆ ਅੱਛਾ ਜੀ ਇੱਕ ਮਿੰਟ ਹੋ ਜਾ ਸਾਰੇ ਇੱਥੇ ਰੱਖ ਦਿਓ ਅੱਛਾ ਰੱਖ ਦਿਓ ਕੋਈ ਪ੍ਰਸ਼ਾਸਨ ਨਾਲ ਕਹੇਗਾ ਪਤਾ ਨਹੀਂ ਨਾ ਨਹੀਂ ਪਾਣੀ ਹਾਂ ਅੰਦਰ ਜਾਓ ਤਾਂ ਠੀਕ ਹੈ ਨਹੀਂ ਤਾਂ ਹੀ ਕੋਈ ਗੱਲ ਹੋਏਗੀ ਸਾਰੇ ਆਲੇ ਖੜੀ ਹੋ ਜਾਓ ਇੱਥੇ ਰੁਕ ਜਾਓ ਯਾ ਗੱਡੀ ਖੜੀ ਇੱਥੇ ਰੁਕ ਜਾਓ ਕੋਈ ਨਹੀਂ ਕੋਈ ਨਾ ਕਰ ਸਾਰਿਆਂ ਬੋਲੋ ਕਾਲੀ ਕੁੜੀ ਬੋਲੋ ਹਾਂ ਕੋਈ ਗੱਲ ਕਰਨ ਲਈ ਹਾਂ ਨਹੀਂ ਨਹੀਂ ਇਹ ਨਹੀਂ ਬ੍ਰਹਮਣ ਕੋਈ ਗੱਲ ਕਰਨੀ ਹੈ ਉਹ ਬੱਚੀ ਨਾਲ ਲੱਗੇ ਆਓ ਬਾਬਾ ਜੀ ਬਾਬਾ ਜੀ ਲੱਗਿਆ ਮੈਨੂੰ ਪਾਵੇ ਬਹੁਤ ਨਹੀਂ ਹੁੰਦੀ ਮਰ ਸਹਤ ਹੋ ਜੀ ਇਧਰ ਆਓ ਇਧਰ ਆ ਮੁਲਤਜ਼ਰ ਪ੍ਰਸ਼ਾਸਨ ਆ ਚੁੱਕਾ ਜੀ ਹਾਂਜੀ ਹਾਂਜੀ ਇਹ ਲੈਡੀਆਂ ਜੀ ਅਸੀਂ ਤਾਂ ਕੱਲਾ ਬੱਚੀਆਂ ਵੇਚਣ ਵਾਲੇ ਧੰਦੇ 'ਚ ਹੀ ਆਏ ਸੀ ਪਰ ਇੱਥੇ ਦਾ ਖਲਾਸਾ ਹੋਰ ਵੀ ਹੋਏ ਵੀ ਇਹਨਾਂ ਨੇ ਕਤਲ ਤੱਕ ਵੀ ਕੀਤੇ ਹੋਏ ਆ ਕੋਈ ਨਹੀਂ ਕੋਈ ਨਹੀਂ ਪੁੱਛੀ ਗੱਲ ਹਾਂਜੀ ਕਿਹਨਾਂ ਹੈ ਕੋਈ ਨਹੀਂ ਇਹ ਕੇਸ ਦੀ ਐਫ ਆਈ ਆਰ ਵੀ ਇੱਥੇ ਦਾਸ ਗਿਆ ਇਹਨਾਂ ਦਾ ਮੇਰਾ ਆਪਣਾ ਭਾਇਆ ਇੱਥੇ ਉਹ ਕੰਮ ਕਰਾਉਂਦੀ ਵੀ ਸਬਜੀ ਸਾਹ ਦੇ ਬੈਠੀ ਸੀ ਉਹ ਲੈ ਗਿਆ ਉਹਦੇ ਘਰ ਵਾਲੇ ਨੇ ਨਾ 岡本はどバイうリ味 ਕਿ ਉਹ ਦਵਾਈ ਪੀਲੀ ਸੀ ਉਹਨੇ ਉਸ ਕਰਨਲ ਸਾਹਿਬ ਆ ਕਰਨਲ ਸਾਹਿਬ ਦਾ ਕੰਮ ਉਹ ਭਾਨਜਾ ਉਹਦਾ ਵੀ ਉਹਨੂੰ ਚੱਕ ਕੇ ਲੈ ਗਿਆ ਨਸ਼ਾ ਬਹੁਤ ਕਰਦਾ ਤੇ ਪੈਸੇ ਮੰਗ ਕੇ ਠਾਣਿਆਂ ਦੇ ਵਿੱਚੋਂ ਖਾਦਾ ਪੀਦਾ ਐ ਗੋਲੀਆਂ ਖਾਲੀਆਂ ਸਾਰੇ ਕੋ ਸਤਤ ਛਤਰ ਠਾਣੇ ਦੇ ਸਾਰਿਆਂ ਨੂੰ ਪਤਾ ਸੀ ਭਣੇ ਹੋਣ ਵਾਲੇ ਮਸਲੇ ਦੀ ਗੱਲ ਹੁਣ ਵਾਲੇ ਮਸਲੇ ਦੀ ਗੱਲ ਕਰੋ ਉਹ ਮਸਲਾ ਛੋਟਾ ਜਦੋਂ ਦਰਨਾ ਫਿਰ ਕੌਣ ਹੈ ਕੌਣ ਹੈ ਬੱਚੀ ਆ ਗਈ ਆਹੀ ਇੰਜ ਨਹੀਂ ਸਤਤ ਕੀਤਾ ਦੀ ਹੋਈ ਇਹ ਹੀ ਹੈ ਕੰਮ ਦੇਸਿਕ ਹੋਂ ਹੈ ਸੰਦੇਸ਼ ਸਿੰਘ ਹਾਂਜੀ ਇਹਦਾ ਨਾਮ ਕੜਾ ਗਿਆ ਮੇਰ ਸਿੰਘ ਟੈਂਡ ਬਣਉਂਦੇ ਦਿਨ ਕੜਾ ਬਈ ਆਵੇ ਬੇਚੀ ਆ ਜੀ ਇਹਨੇ ਪੰਗਾ ਟੈਂਡ ਉਹ ਬੰਦੇ ਵੀ ਅਸੀਂ ਐਸਚੋ ਤਲਵੰਡੀ ਭਾਈ ਦੇ ਨੌਲੇਜ ਚ ਲਿਆਤਾ ਕੇਸ ਉਹ ਵੀ ਹਾਂ ਟੋਨੀ ਜੋਸ਼ਨ ਜੁੜ ਚੁੱਕਾ ਬੱਚਾ ਕੜਾ ਲਿਆ ਗਿਆ ਬੱਚਾ ਆ ਰਿਹਾ ਆ ਗਏ ਆ ਗੁੜੀਆਂ ਜਿਸ ਤੋਂ ਤੁਸੀਂ ਗੁੜੀਆਂ ਦੇ ਹਾਲਾਤ ਦੀ ਇਹਦੇ ਆਪਾਂ ਲੋਕਾਂ ਵੇ ਸੋਈ ਇੱਕ ਬਾ ਲਾਲਾ ਬੀੜੀਆਂ ਫੀਲਿੰਗ ਲਾਈਆਂ